ਮੈਸਟਰ ਅਮਰ ਰਿਸਰਚਰ ਰਾਗੁਰਪੀ ਸਿੰਘ ਪੁਲਿਸ ਸਾਬੋਨਰੀ ਹਦਾ ਤਨ ਸਰ ਜਿਹੜੀ ਕ੍ਰਾਈਮ ਨੂੰ ਕਵਰ ਕਰਨ ਦੀ ਮੁਹਿੰਮ ਚੱਲ ਰਹੀ ਹੈ ਉਹਦੇ ਚ ਪੀਐਸ ਸਲਾਮਾਬਾਦ ਦੇ ਐਸਐਚਓ ਨਾਲੇ ਏਸੀਪੀ ਸਾਹਿਬ ਸਰਦਾਰ ਜਸਵਾਲ ਸਿੰਘ ਜੀ ਏਸੀਪੀ ਸੈਂਟਰ ਤੇ ਚੌਂਕੀ ਚਾਰ ਜੁਨਾ ਨੇ ਆਪਣਾ ਐਫਆਈਆਰ ਨੰਬਰ 24125 ਹੈਗੀ ਹੈ ਅੰਡਰ ਸੈਕਸ਼ਨ 303 2 317 2 ਬੀਐਨਐਸ ਪੀਐਸ ਸਲਾਮਾਬਾਦ ਉਦੇਚ ਇੱਕ ਮੁੰਡਾ ਅਰੈਸਟ ਕੀਤਾ ਵਿਸ਼ਾਲ son of ਤੀਫਾ ਵਿਸ਼ਾਲ ਤੇ ਇਹਦਾ ਇੱਕ ਸਾਥੀ ਸ਼ੇਖੋ ਉਹਨਾਂ ਨੇ ਇੱਕ ਪਰਚਾ ਦਰਜ ਹੋਇਆ ਸੀ 2800 ਨੰਬਰ ਮਕਦਮਾ ਬਟਾ ਪਿਛਲੇ ਸਾਲ ਦਾ 24 ਦਾ ਪੀਐਸਆਟਾ 379 ਬੀ 2 ਦਾ ਇਹਦੇ ਚ ਇਹਨਾਂ ਨੇ ਇੱਕ ਲੇੜੀ ਤੋਂ ਚੇਨ ਖੋਈ ਸੀ ਉਹ ਸਕੂਟੀ ਤੇ ਜਾ ਰਹੀ ਸੀ ਤੇ ਉਹਦੇ ਕਾਫੀ ਸੱਟਾਂ ਵੀ ਲੱਗੀਆਂ ਸੀ ਤੇ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਤੇ ਅਸੀਂ ਆਪਨਾ ਅੱਜ ਇਹਨੂੰ ਗ੍ਰਿਫਤਾਰ ਕੀਤਾ ਹੈ ਵਿਸ਼ਾਲ ਨੂੰ ਇਹ ਕੋਟ ਖਾਲਸਾ ਦਾ ਰਹਿਣ ਵਾਲਾ ਹੈ ਤੇ 22 ਸਾਲ ਦੀ ਉਮਰ ਹੈ ਤੇ ਜਿਹੜਾ ਦੂਸਰਾ ਇਹਨਾਂ ਦਾ ਹੈਗਾ ਸਾਥੀ ਉਹ ਹਾਲੇ ਫਰਾਰੀ ਹੈ ਤੇ ਇਹਨੂੰ ਪੋਰੀ ਸਾਹਿਬ ਚੌਂਕ ਤੋਂ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਇਹਦੇ ਤੋਂ ਅਸੀਂ ਇੱਕ 골ਡ ਚੇਨ ਵੀ ਬਰਾਮਦ ਕੀਤੀ ਹੈ ਤੇ ਆਪਣਾ ਤਿੰਨ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਇਹਦੇ ਤੋਂ ਬਰਾਮਤ ਕੀਤੀ ਹੈ ਬਾਕੀ ਅਸੀਂ ਇਹਦਾ ਇਹਨੂੰ ਮਾਨਯੋਗ ਅਦਾਲਤ ਵਿੱਚ ਅਪੀਲ ਕਰਕੇ ਦਾ ਰਿਮਾਂਡ ਵੀ ਲਵਾਂਗੇ ਤੇ ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਆਲਰੇਡੀ ਚੱਲ ਰਹੀ ਹੈ ਇੱਕ ਮੁਕੱਦਮਾ ਨੰਬਰ 66 ਹੈ 2023 ਦਾ 379 ਬੀ ਦਾ ਤੇ ਦੂਸਰਾ ਹੈਗਾ 182 ਦਾ 14 8 2024 ਦਾ ਪੀਐਸ ਅਦਰ ਦਾ ਮੁਕੱਦਮਾ ਹੈਗਾ ਉਹ ਹੈਗਾ 304 2 ਦਾ 35 ਤੇ 317 ਬੀਐਨਐਸ ਐਕਟ ਇਸ ਤੋਂ ਲਾ ਬ ਪੁਲਿਸ ਸਟੇਸ਼ਨ ਸਿਵਲ ਲਾਈਨ ਨਮਰਤਸਰ ਅੰਡਰ ਦ ਸੁਪਰਵੀਜ਼ਨ ਆਫ ਮਿਸਟਰ ਅਰਵਿੰਦ ਮੀਨਾ ਆਈਪੀਐਸ ਤੇ ਨਾਲੇ ਐਸਐਚਓ ਸਿਵਲ ਲਾਈਨ ਮਿਸਟਰ ਗੁਰਪ੍ਰੀਤ ਸਿੰਘ ਉਹਨਾਂ ਨੇ ਇੱਕ ਅਕਿਊਜ਼ ਰੈਸ ਕੀਤਾ ਸੁਨੀਲ ਸੈਨੀ ਐਲਾਈਸ ਗੋਰੀ ਸ਼ੰਕਰ ਇਹ ਵੀ اسلامਬਾਦ ਏਰੀਆ ਦਾ ਰਹਿਣ ਵਾਲਾ ਹੈਗਾ ਗੁਰਨਾਨਕਪੁਰੇ ਦਾ ਤੇ ਇਹਦਾ ਮੁਕੱਦਮਾ ਹੈਗਾ 23125 ਅੰਡਰ ਸੈਕਸ਼ਨ 200 85125 3302 303 2 ਬੀਐਨਐਸ ਪੀਐਸ 7 ਲਾਈਨ ਤੇ ਬੇਸਿਕਲੀ ਇੱਕ ਹੋਇਆ ਸੀਗਾ ਕਿ ਜਿਹੜਾ ਇੱਕ ਮਿਸਟਰ ਰਵੀ ਮਹਾਜਨ ਬੰਦਾ ਹੈ ਉਹ ਜਾ ਰਿਹਾ ਸੀਗਾ ਸਿਵਲਾਈਨ ਏਰੀਆ ਦੇ ਵਿੱਚ ਅ ਐਲਬਰਟ ਰੋਡ ਵੱਲ ਇੱਕ ਨਾਨੋ ਕਾਰ ਨੇ ਗ੍ਰੇ ਕਲਰ ਦੀ ਨਾਨੋ ਕਾਰ ਨੇ ਹਿੱਟ ਕੀਤਾ ਤੇ ਇਹ ਬੰਦਾ ਐਕਟਿਵ ਹਟੇ ਸੀਗਾ ਇਹ ਬੰਦਾ ਆਪਣਾ ਮਿਸਟਰ ਰਵੀ ਮਹਾਜਨ ਉੱਥੇ ਗਿਰ ਗਿਆ ਈੜ ਉੱਤੇ ਇਕੱਠੀ ਹੋ ਗਈ ਜੇ ਜਦੋਂ ਪੀੜ ਇਕੱਠੀ ਹੋ ਗਈ ਤੇ ਇੱਕ ਜਿਹੜਾ ਅਕਿਊਜ਼ਡ ਐ ਸੁਨੀਲ ਸੈਣੀ ਇਹਨੇ ਅ ਜਦੋਂ ਮਲੇ ਚਲਾਕੀ ਨਾਲ 2 ਲੱਖ ਰੁਪਇਆ ਉਹਦੀ ਜੇਬ ਚੋਂ ਕੱਢ ਲਿਆ ਤੇ ਫਰਾਰ ਹੋ ਗਿਆ ਤੇ ਜਦੋਂ ਸਾਨੂੰ ਤਲਾਸ਼ ਮਿਲੀ ਅਸੀਂ ਪਰਚਾ ਵੀ ਦਰਜ ਕੀਤਾ ਐਫ ਆਈ ਆ ਨੰਬਰ 6 ਤੇ ਅਸੀਂ ਇਹਨੂੰ ਗ੍ਰਿਫਤਾਰ ਨਹੀਂ ਕੀਤਾ ਤੇ ਇਹਦੇ ਕੋਲੋਂ ਸਾਨੂੰ 60000 70000 ਰੁਪਇਆ ਕੈਸ਼ ਬਰਾਮਦ ਹੋਇਆ ਹੈ ਤੇ ਪਲੱਸ ਜਿਹੜਾ ਇਹਦਾ ਹੀ ਸੁਨੀਲ ਦਾ ਜਿਹੜਾ ਐਕਟਿਵਾ ਸੀਗਾ ਉਹ ਵੀ ਅਸੀਂ ਇਹਦੇ ਕੋਲੋਂ ਬਰਾਮਦ ਕੀਤਾ ਜੀ ਹਲੇ ਅਸੀਂ ਹੋਰ ਵੀ ਰਿਕਵਰੀ ਕਰਨ ਦੀ ਕੋਸ਼ਿਸ਼ ਕਰ ਰਹੇ ਜਿਵੇਂ 2 ਲੱਖ ਦਾ ਸਾਨੂੰ ਦੱਸਿਆ ਸੀ ਤੇ 1 ਲੱਖ 30 ਹਾਲੇ ਪੈਂਡਿੰਗ ਹੈ ਬਾਕੀ ਉਹਦੇ ਚੋਂ 70 ਹਜ਼ਾਰ ਦੇ ਐਕਟਿਵਾ ਤਾਂ ਅਸੀਂ ਬਰਾਮਦ ਕਰ ਲਿਆ ਜੀ ਤੇ ਇਸ ਤੋਂ ਇਲਾਵਾ 1 1 2025 ਤੋਂ ਲੈ ਕੇ ਤਈ 1 2025 ਤੱਕ ਪੁਲਿਸ ਕਮਿਸ਼ਨਰ ਅੰਮ੍ਰਿਤ ਸਰ ਨੇ 39 ਪੀਓ ਅਰੈਸ ਕੀਤੇ ਹੈ ਜੀ ਤੇ ਇਸ ਤੋਂ ਇਲਾਵਾ ਜਿਹੜੇ ਚਲਾਨ ਹੈਗੇ ਆ ਜੀ ਉਹ ਇਹ 23 ਦਿਨਾਂ ਦੇ ਵਿੱਚ ਵਿੱਚ 999 ਚਲਾਨ ਅਸੀਂ ਅਫੈਂਡਰਸ ਦੇ ਕੀਤੇ ਆ ਤੇ ਅਸੀਂ ਅੱਗੇ ਥੋੜੇ ਦਿਨਾਂ ਦੇ ਵਿੱਚ ਹੀ ਜਿਹੜੇ 스마트 ਸਿਟੀ ਪ੍ਰੋਜੈਕਟ ਦੇ ਅੰਦਰ ਅੰਡਰ ਕੈਮਰੇ ਲੱਗੇ ਆ 6 ਕੈਮਰੇ ਜਿਹੜੇ ਕੈਮਰੇਸ ਤਾਂ ਕਾਫੀ ਲੱਗੇ ਪਰ ਜਿਹੜੇ ਚਲਾਨੇ ਲਈ ਜਿਹੜੇ 6 ਕੈਮਰੇਸ ਲੱਗੇ ਆ ਉਹ ਵੀ ਐਕਟੀਵੇਟ ਹੋਣਗੇ ਤੇ ਲੋਕਾਂ ਨੂੰ ਮੈਂ ਦੱਸਣਾ ਚਾਹਨਾ ਕਿ ਹੁਣ ਇਹ ਚਲਾਨਿੰਗ ਦਾ ਵੀ ਕੰਮ ਆਟੋਮੈਟਿਕਲੀ ਹੁਣ ਅਬ ਥੋੜੀ ਦੇਨਾ ਸ਼ੁਰੂ ਹੋ ਜਾਏਗਾ ਧੰਨਵਾਦ